ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਆਪ ਨੂੰ ਚੜ੍ਹਦੀ ਕਲਾ 'ਚ ਰੱਖੇ। ਆਪਾਂ ਲੈ ਕੇ ਆਏ ਆ ਜੀ ਜੋਰਜੱਟ ਦੇ ਸੂਟ, ਸਾਢੇ ਤਿੰਨ ਸੌ 'ਚ ਸੂਟ ਆਊਗਾ। ਐਸ ਕੇ ਦੀ ਪਿਓਰ ਦੀ ਪੂਰੀ ਜੋਰਜੱਟ ਹੈ, ਕੋਈ ਇਹ ਲੜਨ ਚੁਬੜਨ ਵਾਲੀ ਨਹੀਂ, ਬਹੁਤ ਸੌਫਟ ਜੋਰਜੱਟ ਹੈ। ਤੇ ਆਪਣੇ ਘਰਾਂ ਦੇ ਦੋ ਤਿੰਨ ਘਰ ਛੱਡ ਕੇ ਲੱਗ ਗਈ ਜੀ ਮਸ਼ੀਨ ਕਢਾਈ ਕਰਨ ਵਾਲੀ। ਜੇ ਕਿਸੇ ਨੇ ਕਢਾਈ ਵੀ ਕਰਵਾਉਣੀ ਹੈ, ਤੁਸੀਂ ਮੈਨੂੰ ਕੱਪੜੇ ਦੇ ਪੈਸੇ ਪਾ ਦਿਓ ਤੇ ਮੈਂ ਤੁਹਾਨੂੰ ਵਰਕ ਵੀ ਜਿਹੋ ਜਿਹਾ ਤੁਸੀਂ ਕਹੋਗੇ ਉਹ ਕੁੜੀ ਤੋਂ ਕਰਵਾ ਕੇ ਦੇ ਦੂੰਗੀ। ਇਹ ਸਾਰੇ ਜੋਰਜੱਟ ਦੇ ਸੂਟ ਵਰਕ ਵਾਲੇ ਆ, ਬਹੁਤ ਜ਼ਿਆਦਾ ਸੋਹਣੇ ਆ, ਸੌਫਟ ਹੈ, ਇੱਕ ਨੰਬਰ ਹੈ। ਨਾ ਇਹ ਇਕੱਠੀ ਜੀ ਹੋਵੇ, ਨਾ ਇਹ ਤੇ ਬੁਰਾ ਹੋਵੇ ਜੀ, ਪੂਰੀ ਗਰੰਟੀ ਆ ਆਪਣੀ। ਓਨਲੀ ਤਿੰਨ ਸੌ ਪੰਜਾਹ ਰੁਪਏ ਦਾ ਇੱਕ ਸੂਟ ਆ ਤੇ ਮੇਰੇ ਹਿਸਾਬ ਨਾਲ ਪੰਜਾਹ ਕੁ ਰੁਪਏ ਚ ਹੋਊ ਜੀ। ਤੇ ਬਾਕੀ ਵੀਰੇ ਮੈਂ ਤੁਹਾਨੂੰ ਕਹਿਣਾ ਚਾਹੁੰਦੀ ਆ, ਚੌਵੀ, ਪੱਚੀ ਤੇ ਛੱਬੀ ਤਰੀਕ ਸਾਡੇ ਕੋਈ ਵੀ ਕੱਪੜਾ ਲੈਣ ਨਾ ਆਇਓ ਪਲੀਜ਼, ਕਿਉਂਕਿ ਬੱਚਿਆਂ ਨੂੰ ਕੱਪੜਿਆਂ ਦਾ ਨਹੀਂ ਪਤਾ। ਦੀਪੂ ਦੇ ਚੱਲ ਰਹੇ ਆ ਪੇਪਰ ਤੇ ਦੀਪੂ ਬਿਲਕੁਲ ਦੁਕਾਨ 'ਚ ਵੜ ਕੇ ਨਹੀਂ ਰਾਜੀ। ਮੇਰੀ ਰਿਕੁਐਸਟ ਹੈ, ਮੈਂ ਮੇਰੇ ਪਾਪਾ ਕੋਲ ਜਾਣਾ, ਉਹ ਬਿਮਾਰ ਨੇ ਥੋੜ੍ਹੇ ਜਿਹੇ, ਮੈਂ ਤਿੰਨ ਦਿਨ ਤੁਹਾਨੂੰ ਬਿਲਕੁਲ ਨਹੀਂ ਮਿਲੂੰਗੀ।
ਐਡੀ ਕੋਈ ਵੱਡੀ ਗੱਲ ਨਹੀਂ, ਕੱਟ ਪੀਸ ਮੈਂ ਵੇਚ ਸਕਦਾ ਜੀ। ਜਿਵੇਂ ਆਹ ਸੂਟ ਪਿਆ, ਇਹਨਾਂ ਨੂੰ ਥੋੜ੍ਹਾ ਜਿਹਾ ਔਖਾ ਮੈਨੂੰ ਚੀਜ਼ ਉਹ ਕਰਨਾ, ਕੱਟ ਪੀਸ ਕਰਨਾ।
ਬਾਕੀ ਫਿਰ ਇਹਦੀ ਪੜ੍ਹਾਈ ਤੇ ਅਸਰ ਪਏਗਾ, ਕੋਈ ਪੇਪਰ 'ਚੋਂ ਫੇਲ ਹੋ ਗਿਆ ਜੀ, ਫਿਰ ਉਹ ਪੰਗਾ ਪੈ ਜਾਊਗਾ, ਕਿਉਂਕਿ ਇਹਦੇ ਪੇਪਰ ਟਫ ਨੇ। ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਤਿੰਨ ਦਿਨ ਤੁਸੀਂ ਨਾ ਆਇਓ। ਜੇ ਕਿਸੇ ਨੇ ਆਉਣਾ ਵੀ ਹੈ ਤਾਂ ਮੈਨੂੰ ਫੋਨ ਜ਼ਰੂਰ ਕਰ ਲਿਓ, ਮੈਂ ਆਪੇ ਦੱਸ ਦੂੰ ਮੈਂ ਘਰੇ ਹੈਗੀ ਹਾਂ ਕਿ ਨਹੀਂ।
ਤੇ ਪਲੀਜ਼ ਪਲੀਜ਼ ਇੱਕ ਹੱਥ ਜੋੜ ਕੇ ਬੇਨਤੀ, ਜਦੋਂ ਆਰਡਰ ਤੁਸੀਂ ਕੋਈ ਵੀ ਸੂਟ ਕਨਫਰਮ ਕਰਦੇ ਹੋ ਤਾਂ ਤੁਰਤ ਪਰ ਕਨਫਰਮ ਕਰ ਦਿਆ ਕਰੋ। ਬਾਅਦ 'ਚ ਕਿਸੇ ਨੂੰ ਅਸੀਂ ਪੁੱਛੀ ਜਾਂਦੇ ਨੇ, ਫੋਨ ਕਰੀ ਜਾਂਦੇ ਪਿੱਛੇ ਕਿ ਕਰ ਕਰ ਦਿਓ ਕਰ ਦਿਓ, ਇਹ ਚੱਕਰ 'ਚ ਹੀ ਬ ਤੁਹਾਡਾ ਕ ਸੂਟ ਇੱਕ ਅੱਧਾ ਨਿਕਲ ਜਾਂਦਾ, ਫਿਰ ਤੁਸੀਂ ਕਹਿੰਦੇ ਹੋ ਕਿ ਸਾਡਾ ਸੂਟ ਹੋ ਗਿਆ, ਚੇਂਜ ਹੋ ਗਿਆ ਜੀ। ਸੋ ਪਲੀਜ਼ ਐਂ ਕਹਿੰਦੇ ਤੁਸੀਂ ਨਾਲ ਦੀ ਨਾਲ ਕਨਫਰਮ ਕਰ ਦਿਆ ਕਰੋ, ਪੱਕਾ ਕਰ ਲਿਆ ਕਰੋ ਕਿ ਇਹੀ ਚਾਹੀਦਾ ਜੀ।
ਆਹ ਲਓ ਜੀ, ਆਹ ਕਲਰ ਵੀਰੇ ਜਿਵੇਂ ਆਪਾਂ ਕਹਿੰਦੇ ਨੇ ਮਹਿਰੂਨ ਜਾਂ ਕਲਰ ਹੈ, ਸਾਰਾ ਜੋਰਜੱਟ ਚੱਲੂ।
ਇਹ ਆਪਣੇ ਜੋਰਜੱਟ ਦੇ ਕੱਪੜੇ ਹਰੀ, ਇਹ ਇਹ ਵਰਕਿੰਗ ਵਾਸਤੇ ਨਾ ਮੰਮੀ, ਇਹ ਵਰਕ ਵਾਸਤੇ ਹੈ ਜੀ ਪੂਰਾ।
ਤਿੰਨ ਸੌ ਪੰਜਾਹ ਦਾ ਵਰਕ ਵਾਸਤੇ ਹੈ, ਤਿੰਨ ਸੌ ਤਿੰਨ ਸੌ ਪੰਜਾਹ ਚ ਪੰਜ ਮੀਟਰ। ਆਹ ਜਿਹੜਾ ਆਪਾਂ ਨਾਭੀ ਕਲਰ ਜਿਹਾ ਹੁੰਦਾ ਜੀ ਉਵੇਂ ਹੈ।
ਵਾਈਨ
ਦੀਪੂ ਚੱਕ ਕੇ ਤੇ ਚੜਨ ਦੀ ਬਾਅਦ ਚ ਭਰਾਵਾ ਬਹੁਤ।
ਵਾਈਨ ਕਲਰ ਜਿਹਾ ਕਹਿੰਦੇ ਇਹਨੂੰ, ਆ ਪੀਚ ਆ ਗਿਆ ਨਾ, ਪਿੰਕ।
ਹਾਂ, ਪੀਚ ਨਹੀਂ, ਪਿੰਕ ਆ ਗਿਆ ਜੀ, ਪਿੰਕ ਕਲਰ। ਜੋਰਜੱਟ ਚ ਵੀਰੇ ਕੋਈ ਪ੍ਰੋਬਲਮ ਹੋਵੇ ਸਾਡੀ ਗਰੰਟੀ ਆ, ਨਾ ਇਹ ਤੇ ਬੁਰਾ ਹੋਵੇ ਤੇ ਨਾ ਇਹ ਕਰੜੀ ਜੀ ਆ, ਐਨੀ ਸੌਫਟ ਹੈ ਤੁਸੀਂ ਆਪ ਹੀ ਮੰਨ ਜਾਓਗੇ। ਨਾ ਇਹਨੂੰ ਪ੍ਰੈਸ ਕਰਨ ਦੀ ਲੋੜ ਆ, ਨਾ ਇਹ ਇਕੱਠੀ ਜੀ ਹੋਵੇ। ਆ ਇਦਾਂ ਦੇ ਕਲਰ ਆ ਵੀਰੇ, ਕਲਰ ਦਾ ਮੈਨੂੰ ਪਤਾ ਨਹੀਂ,
ਇਹ ਭੂਰਾ ਜਿਹਾ ਕਹਿ ਸਕਦੇ ਨਾ, ਭੂਰਾ ਵੀ ਨਹੀਂ ਹੈਗਾ ਨਾ,
ਡਾਰਕ ਜਿਵੇਂ ਕੋਈ ਫੌਜੀਆਂ ਦੇ ਵਰਦੀ ਹੁੰਦੀ ਨਾ ਡਾਰਕ ਜੀ ਜੀ ਉਵੇਂ ਕਲਰ ਹੈ।
ਡਾਰਕ ਮੂੰਗੀ।
ਆਹ ਤੁਹਾਨੂੰ ਪਤਾ ਹੀ ਹੈ ਜੀ ਵਾਈਟ।
ਇਹ ਸਾਰੇ ਆਪਣੇ ਜੋਰਜੱਟ ਹੀ ਚੱਲ ਰਿਹਾ ਸਰ, ਰੇਟ ਹੈ ਸਾਢੇ ਤਿੰਨ ਸੌ ਪੰਜ ਮੀਟਰ ਦਾ।
ਆਹ ਦੇਖ ਲਓ ਜੀ ਕਲਰ, ਬਾਕੀ ਤੁਸੀਂ ਆਪ ਦਾ ਵੇਖ ਲਿਆ ਕਰੋ ਜਿਹੜੇ ਮੈਨੂੰ ਘਰ ਚਾਰ ਕੁ ਕਲਰਾਂ ਦਾ ਹੀ ਪਤਾ ਹੁੰਦਾ।
ਆ ਗਿਆ ਕਾਫੀ,
ਹੂੰ ਇਹ ਕਾਫੀ ਕੋਕਾ ਕੋਲਾ ਵੀ ਕਹਿ ਸਕਦੇ ਹੋ।
ਜੀ ਕਰਨ ਲੱਗਦਾ ਕੋਕਾ ਕੋਲਾ ਕੇ ਪੀਚ।
ਆਹ ਇੱਕ ਸਿਮਰ ਦੀ ਜੋਰਜੱਟ ਦਾ ਸੂਟ ਹੈ ਪੀਚ ਕਲਰ ਦਾ। ਕੱਪੜੇ ਦੀ ਵੀਰੇ ਆਪਣੀ ਫੁੱਲ ਗਾਰੰਟੀ ਹੈ ਜੋਰਜੱਟ ਦੀ, ਸਿਰਫ ਤਿੰਨ ਸੌ ਪੰਜਾਹ ਚ ਜਿਹੋ ਜਿਹਾ ਮਰਜ਼ੀ ਵਰਕ ਕਰਾਓ ਇਹ ਤੇ। ਉਹ ਪੀਲਾ ਜਿਹਾ ਰੰਗ ਆ ਜੀ, ਆਹ ਲੱਡੂ ਰੰਗ ਹੈ।
ਆਹ ਤੈਅ ਬੁੜੀਆਂ ਦੇੜ ਗਈਆਂ,
ਲੈ ਕੇ ਕੱਪੜਾ ਜਿਹੜਾ ਉਹ ਧੜਕ ਗਿਆ।
ਔਖਾ ਬਹੁਤ ਆ ਤੈਅ ਲਾਉਣੀਆਂ ਨਹੀਂ। ਇਹਨੂੰ ਐਵੇਂ ਜਿਹੀ ਇਕੱਠਾ ਕਰ ਦੇਣੀ ਹੈ ਹਨਾ।
ਹਾਂਜੀ,
ਆਹ ਦੇਖ ਲਓ ਜੀ, ਇਹ ਐਵੇਂ ਡਾਰਕ ਗ੍ਰੇ ਜਿਹਾ, ਇਹ ਸਾਰੀ ਜੋਰਜੱਟ ਚੱਲੂ ਵੀਰੇ ਤਿੰਨ ਸੌ ਪੰਜਾਹ ਵਾਲੀ।
ਜਿਹੜੇ ਆਪਾਂ ਉਹਨੇ ਕੱਟ ਉਹਦਾ ਕੋਈ ਪ੍ਰੋਬਲਮ ਆਉਂਦੀ ਨਹੀਂ, ਆਪਣੀ ਪੂਰੀ ਕੱਟ ਹੀ ਜਾਂਦੀ ਜਿਹੜੀ ਆਪਾਂ ਕੱਟਦੇ ਹਾਂ। ਜਿਹੜੀ ਪਿੱਛੋਂ ਕੱਟ ਉਹਦਾ ਮਾੜਾ ਮੋਟਾ ਫਰਕ ਪੈ ਜਾਂਦਾ।
ਵੀਰੇ ਹੋਰ ਹੀ ਕਲਰ ਹੈ, ਗ੍ਰੇ ਵੀ ਨਹੀਂ ਕਹਿ ਸਕਦੇ, ਕਾਲਾ ਵੀ ਨਹੀਂ ਕਹਿ ਸਕਦੇ, ਨਿਊ ਜਿਹਾ ਕਲਰ ਹੈ।
ਇਹ 'ਤੇ ਲਿਖਿਆ ਨਹੀਂ ਹੁੰਦਾ ਨਾ, ਪਰ ਕਲਰ ਵੀ ਕੋਡਾਂ 'ਚ ਹੁੰਦਾ ਨਾ ਇਹਦਾ ਕਲਰ।
ਆਹ ਹੈਗਾ ਜੀ ਸਕਿਨ ਕਲਰ। ਤੁਹਾਨੂੰ ਫੇਰ ਤੋਂ ਦੱਸਦੇ ਹਾਂ ਜੀ, ਆਪਣੇ ਘਰਾਂ 'ਚ ਵਰਕ ਵਾਲੀ ਮਸ਼ੀਨ ਲੱਗ ਪਈ ਜਿਹੜੀ ਉਹ ਮਹਿੰਗੀ ਜੀ ਆਉਂਦੀ ਹੈ।
ਕਢਾਈ ਸਿਲਾਈ ਵਾਲੀ ਕਹਦੋ ਕਢਾਈ।
ਹਾਂ, ਉਹਨਾਂ ਦਾ ਤੁਸੀਂ ਸਰਚ ਮਾਰ ਕੇ ਕੱਢ ਸਕਦੇ ਹੋ, ਬਾਬਾ ਦੀਪ ਸਿੰਘ ਕਢਾਈ ਸੈਂਟਰ ਨਾਮ ਹੈ। ਆਹ ਵਾਈਨ ਜਾ ਗਿਆ ਜੀ, ਬਹੁਤ ਵਧੀਆ ਜੋਰਜੱਟ ਹੈ ਵੀਰੇ।
ਉਹ ਵਾਈਨ
ਆਹ ਪਿੰਕ ਹੋਰ ਸੀ, ਆਹ ਥੋੜਾ ਜਿਹਾ ਡਾਰਕ ਪਿੰਕ ਹੈ ਜੀ।
ਬੇਬੀ ਪਿੰਕ ਆ ਗਏ।
ਹਾਂ, ਆਹ ਡਾਰਕ ਪਿੰਕ ਆ ਗਿਆ ਜੀ।
ਨਾ ਨਾ ਉਹਨੂੰ ਲਿਖਣਾ ਚਾਹੀਦਾ ਇਹਨਾਂ 'ਤੇ।
ਕੁਆਲਿਟੀ ਹੈ। ਹਾਂ, ਤੇ ਇਹਦੀ ਜਿਹੜੀ ਕੁਆਲਿਟੀ ਆ ਬਹੁਤ ਜ਼ਿਆਦਾ ਵਧੀਆ ਹੈ, ਇੱਕ ਨੰਬਰ ਹੈ। ਪੱਟ ਨੂੰ ਪਾਟ ਜੂ, ਸੂਟ ਦੀ ਮੜਕ ਨਹੀਂ ਜਾਊਗੀ। ਇਹ ਮੇਰੇ ਕੋਲੇ ਦੋ ਤਿੰਨ ਵਰਕ ਕਰਵਾਏ ਹੋਏ ਆ। ਆਹ ਫੇਰ ਆ ਗਿਆ ਜੀ ਇੱਕ, ਇਹ ਪੀਚ ਜੇ ਵਾਂਗੂ ਹੀ ਕਲਰ ਹੈ। ਜਿਹੜਾ ਮਰਜ਼ੀ ਕਲਰ ਮੰਗਾਓ, ਓਨਲੀ ਤਿੰਨ ਸੌ ਪੰਜਾਹ ਦਾ। ਉਹ ਸਕਿਨ ਕਲਰ ਥੋੜਾ ਡਾਰਕ ਸੀ, ਆਹ ਸਕਿਨ ਜਾਂ ਲਾਈਟ ਲੈਮਨ ਜਿਹਾ ਵੀ ਕਹਿ ਸਕਦੇ ਹੋ। ਜਿਹੜਾ ਮਰਜ਼ੀ ਸੂਟ ਮੰਗਵਾਓ ਵੀਰੇ, ਆਪਣੇ ਕੋਲੇ ਜੋਰਜੱਟ ਆਮ ਆ ਗਈ ਤੇ ਆਪਣੇ ਘਰਾਂ 'ਚ ਵਰਕ ਵਾਲੀ ਮਸ਼ੀਨ ਵੀ ਆ ਚੁੱਕੀ ਹੈ। ਸਾਰੇ ਨਿਊ ਕਲਰ ਹੈ, ਇਹਨਾਂ ਦੇ ਉੱਪਰ ਡਾਰਕ ਕਲਰਾਂ ਦੀ ਕਢਾਈ ਹੋਊਗੀ, ਜਿਹੜੇ ਡਾਰਕ ਕਲਰ ਹੈ ਉਹਨਾਂ ਤੇ ਲਾਈਟ ਕਢਾਈ ਹੋਊਗੀ। ਬਾਕੀ ਤੁਹਾਡੇ ਤੇ ਡਿਪੈਂਡ ਹੈ, ਜਿੱਦਾਂ ਦੀ ਤੁਸੀਂ ਕਰਾਉਣਾ ਚਾਹੁੰਦੇ ਹੋ ਕਰਾ ਸਕਦੇ ਹੋ। ਇੱਕ ਆ ਗਿਆ ਜੀ ਲਾਈਟ ਪੀਲਾ ਜਿਹਾ, ਪੰਜ ਮੀਟਰ ਸਿਰਫ ਤਿੰਨ ਸੌ ਪੰਜਾਹ ਦਾ ਜੀ।
ਮਾਸਟਰੀ ਕਲਰ 'ਚ ਆ ਗਿਆ।
ਪਿਓਰ ਜੋਰਜੱਟ ਹੈ ਵੀਰੇ, ਕੋਈ ਇਹ 'ਚ ਕੂਲੀ ਜੀ ਜੋਰਜੱਟ ਨਹੀਂ ਵੀਰੇ, ਪੂਰੀ ਬ੍ਰਾਂਡ ਦੀ ਜੋਰਜੱਟ ਹੈ। ਇਹ ਸੂਟ ਤੁਹਾਨੂੰ ਬਾਜ਼ਾਰ ਦੇ ਵਿੱਚ ਘੱਟੋ ਘੱਟ ਪੰਜ ਸੌ ਰੁਪਏ ਦਾ ਮਿਲੂਗਾ ਜੀ ਇਹ ਜੋਰਜੱਟ ਦਾ, ਤੇ ਅਸੀਂ ਤੁਹਾਨੂੰ ਦੇਣਾ ਸਿਰਫ ਤਿੰਨ ਸੌ ਪੰਜਾਹ ਰੁਪਏ ਦਾ ਪੰਜ ਮੀਟਰ।
ਤੇ ਚਾਰ ਸੌ ਤੁਹਾਡੇ ਘਰੇ ਪਹੁੰਚਦਾ ਜੀ।
ਤੁਸੀਂ ਆਪ ਮੰਗਾ ਕੇ ਕਢਾਈ ਕਰਾਉਣੀ ਆ ਤੁਹਾਡੀ ਮਰਜ਼ੀ, ਜੇ ਇੱਥੋਂ ਕਰਾਉਣੀ ਆ ਕਢਾਈ ਆਪਾਂ ਇੱਥੋਂ ਕਰਾ ਕੇ ਵੀ ਦੇ ਦਾਂਗੇ। ਆਹ ਦੇਖੋ ਜੀ, ਤੇ ਆਹ ਹੈਗਾ ਜੀ ਮਹਿਰੂਨ ਕਲਰ।
ਲਾਸਟ ਤੱਕ ਇੱਕ ਹੋਰ ਵੀ ਆ।
ਹਾਂ, ਆਹ ਹੈਗਾ ਜੀ ਮਹਿਰੂਨ ਕਲਰ, ਪੂਰੀ ਵਰਕ ਵਾਲੀ ਜੋਰਜੱਟ ਹੈ ਵੀਰੇ, ਨਾ ਇਹ ਖਰਾਬ ਹੋਵੇ ਨਾ ਇਕੱਠੀ ਹੋਵੇ। ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਪਲੀਜ਼ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ। ਮੇਰੇ ਵੱਲੋਂ ਮਨਜੀਤ ਕੌਰ ਮਾਨ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਡਾ ਪਤਾ ਜੀ ਮੌੜ ਮੰਡੀ, ਦਸਮੇਸ਼ ਨਗਰ, ਗਲੀ ਨੰਬਰ ਦੋ ਤੇ ਜ਼ਿਲ੍ਹਾ ਸਾਡਾ ਬਠਿੰਡਾ ਜੀ। ਸਤਿ ਸ੍ਰੀ ਅਕਾਲ।